ਪ੍ਰਭ ਕੈ ਸਿਮਰਨਿ ਕਾਰਜ ਪੂਰੇ, ਪ੍ਰਭ ਕੈ ਸਿਮਰਨਿ ਕਬਹੁ ਨ ਝੂਰੇ। ਪ੍ਰਭ ਕੈ ਸਿਮਰਨਿ ਹਰਿ ਗੁਨ ਬਾਨੀ, ਪ੍ਰਭ ਕੈ ਸਿਮਰਨਿ ਸਹਜ ਸਮਾਨੀ। ਪ੍ਰਭ ਕੈ ਸਿਮਰਨਿ ਨਿਹਚਲ ਆਸਨ, ਪ੍ਰਭ ਕੈ ਸਿਮਰਨਿ ਕਮਲ ਬਿਗਾਸਨ। ਪ੍ਰਭ ਕੈ ਸਿਮਰਨਿ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤੁ ਨ ਪਾਰ। ਸਿਮਰਹਿ ਸੇ ਜਨ ਜਿਨ ਕਉ ਪ੍ਰਭ ਮਇਆ, ਨਾਨਕ ਤਿਨ ਜਨ ਸਰਨੀ ਪਿਆ। ਪ੍ਰਭ ਕੈ ਸਿਮਰਨਿ ਕਾਰਜ ਪੂਰੇ, ਪ੍ਰਭ ਕੈ ਸਿਮਰਨਿ ਕਬਹੁ ਨ ਝੂਰੇ। ਪ੍ਰਭ ਕੈ ਸਿਮਰਨਿ ਹਰਿ ਗੁਨ ਬਾਣੀ, ਪ੍ਰਭ ਕੈ ਸਿਮਰਨਿ ਸਹਜ ਸਮਾਨੀ। ਪ੍ਰਭ ਕੈ ਸਿਮਰਨਿ ਨਿਹਚਲ ਆਸਨ, ਪ੍ਰਭ ਕੈ ਸਿਮਰਨਿ ਕਮਲ ਬਿਗਾਸਨ। ਪ੍ਰਭ ਕੈ ਸਿਮਰਨਿ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤੁ ਨ ਪਾਰ। ਸਿਮਰੈ ਸੇ ਜਨ ਜਿਨ ਕਉ ਪ੍ਰਭ ਮਇਆ, ਨਾਨਕ ਤਿਨ ਜਨ ਸਰਨੀ ਪਿਆ। ਸਿਮਰੈ ਸੇ ਜਨ ਜਿਨ ਕਉ ਪ੍ਰਭ ਮਇਆ, ਨਾਨਕ ਤਿਨ ਜਨ ਸਰਨੀ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੂ ਨ ਝੂਰੇ। ਜਦੋਂ ਰੱਬ ਯਾਦ ਆ ਗਿਆ ਨਾ, ਸਮਝ ਲਓ ਸਾਰੇ ਕੰਮ ਪੂਰੇ ਹੋ ਗਏ, ਕਿਉਂਕਿ ਜੀਵਨ ਦਾ ਮਕਸਦ ਹੀ ਇਹ ਹੈ ਕਿ ਆਤਮਾ ਪਰਮਾਤਮਾ ਨਾਲ ਜੁੜੇ। ਪ੍ਰਭ ਕੈ ਸਿਮਰਨ ਕਬਹੂ ਨ ਝੂਰੇ। ਜੋ ਝੋਰਾ ਹੁੰਦਾ ਨਾ, ਆਪਾਂ ਝੁਰਦੇ ਰਹਿੰਦੇ, ਜਿਹਦੇ ਵਿੱਚ ਡਰ, ਜਿਹਦੇ ਵਿੱਚ ਅਸੁਰੱਖਿਆ, ਇਹ ਸਾਰਾ ਕੁਝ, ਚਿੰਤਾ, ਸਭ ਕੁਝ ਮਿਲਿਆ ਹੁੰਦਾ ਨਾ, ਉਹਨੂੰ ਝੋਰਾ ਕਹਿੰਦੇ ਆ। ਤੇ ਉਹ ਓਨਾ ਚਿਰ ਮਿਟ ਨਹੀਂ ਸਕਦਾ ਜਿੰਨਾ ਚਿਰ ਆਤਮਾ ਪਰਮਾਤਮਾ ਨਾਲ ਨਹੀਂ ਮਿਲਦੀ, ਨਹੀਂ ਜੁੜਦੀ। ਪ੍ਰਭ ਕੈ ਸਿਮਰਨ ਹਰਿ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਣੀ। ਜੇ ਮਨ ਜੁੜੂਗਾ ਤਾਂ ਹੀ ਆਪਾਂ ਗੁਰਬਾਣੀ ਵੀ ਗਾ ਸਕਦੇ ਹਾਂ। ਜੇ ਮਨ ਨਹੀਂ ਜੁੜਿਆ ਤੇ ਗੁਰਬਾਣੀ ਵੀ ਆਪਾਂ ਕਿੱਥੋਂ ਗਾ ਲਾਂਗੇ? ਪ੍ਰਭ ਕੈ ਸਿਮਰਨ ਸਹਿਜ ਸਮਾਣੀ, ਇੱਕ ਸਹਿਜ ਅਵਸਥਾ ਹੁੰਦੀ ਹੈ ਨਾ, ਇੱਕਦਮ ਖੁਸ਼ ਹੋ ਜਾਣਾ, ਇੱਕਦਮ ਨਾਰਾਜ਼ ਹੋ ਜਾਣਾ, ਉਹ ਨਹੀਂ, ਇੱਕਦਮ ਸਹਿਜ ਅਵਸਥਾ, ਉਹ ਵੀ ਤਾਂ ਹੀ ਪ੍ਰਾਪਤ ਹੁੰਦੀ ਹੈ, ਚਾਹੇ ਸੁੱਖ ਹੋਵੇ ਚਾਹੇ ਦੁੱਖ ਹੋਵੇ। ਜੇ ਪ੍ਰਭੂ ਨਾਲ ਜੁੜੇ ਹਾਂ ਫੇਰ ਹੀ ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ। ਪ੍ਰਭ ਕੈ ਸਿਮਰਨ ਨਿਹਚਲ ਆਸਨ। ਆਸਨ ਤਾਂ ਵੱਡੇ ਵੱਡਿਆਂ ਦੇ ਡੋਲ ਜਾਂਦੇ ਆ, ਕੋਈ ਮੰਤਰੀ, ਪ੍ਰਧਾਨ ਮੰਤਰੀ, ਸਾਰਿਆਂ ਦੇ ਆਸਨ ਅੱਜ ਹਿੱਲੇ ਤੇ ਕੱਲ੍ਹ ਹਿੱਲੇ, ਲੇਕਿਨ ਜਦੋਂ ਆਪਾਂ ਪ੍ਰਭੂ ਨੂੰ ਸਿਮਰਦੇ ਹਾਂ ਨਾ, ਤੇ ਆਪਣੀ ਜਿਹੜੀ ਅਵਸਥਾ ਹੈ ਉਹ ਅਡੋਲ ਹੋ ਜਾਂਦੀ ਹੈ। ਪ੍ਰਭ ਕੈ ਸਿਮਰਨ ਕਮਲ ਬਿਗਾਸਨ। ਔਰ ਜਿਹੜਾ ਮਨ ਹੈ ਨਾ, ਜਿਹੜਾ ਹਮੇਸ਼ਾ ਝੁਕਿਆ ਹੀ ਰਹਿੰਦਾ, ਜਿਵੇਂ ਉਦਾਸ ਹੋਵੇ, ਇਹ ਖਿੜਦਾ ਕਦੋਂ? ਇਹ ਖਿੜ ਉਦੋਂ ਸਕਦਾ ਜਦੋਂ ਇਹਨੂੰ ਖੁਰਾਕ ਮਿਲੂਗੀ, ਆਤਮਾ ਦੀ ਖੁਰਾਕ। ਤੇ ਕਮਲ ਜਦੋਂ ਅੰਦਰ ਦਾ ਵਿਕਾਸ ਪ੍ਰਕਾਸ਼ਿਤ ਹੁੰਦਾ ਨਾ, ਉਹ ਵੀ ਉਦੋਂ ਹੀ ਹੁੰਦਾ ਜਦੋਂ ਆਪਾਂ ਨੂੰ ਪਰਮੇਸ਼ਵਰ ਯਾਦ ਆਉਂਦਾ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਜਿਹੜੀ ਅਨਹਦ ਧੁਨ ਹੁੰਦੀ ਹੈ ਨਾ, ਜਿਹੜੀ ਆਪਾਂ ਕਹਿੰਦੇ ਹਾਂ ਖੰਡਾਂ ਬ੍ਰਹਮੰਡਾਂ ਵਿੱਚ ਉਹੀ ਜਿਹੜੀ ਧੁਨ ਗੂੰਜ ਰਹੀ ਹੈ, ਤੇ ਉਸ ਏਕ ਓੰਕਾਰ ਦੀ ਜਿਹੜੀ ਧੁਨ ਆ, ਉਹਦੇ ਨਾਲ ਜਿਹੜੀ ਆਪਣੀ ਆਤਮਾ ਜੁੜਦੀ ਹੈ ਜਦੋਂ ਆਪਾਂ ਪ੍ਰਭੂ ਸਿਮਰਨ ਕਰਦੇ ਹਾਂ। ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ। ਪ੍ਰਭੂ ਜਿਹੜਾ ਸੁੱਖ ਹੈ, ਆਪਾਂ ਕਹਿੰਦੇ ਹਾਂ ਨਾ ਪਰਮ ਸੁੱਖ ਦੀ ਅਵਸਥਾ, ਉਹ ਪ੍ਰਾਪਤ ਹੁੰਦੀ ਹੈ, ਉਹਦਾ ਕੋਈ ਅੰਤ ਪਾਰ ਨਹੀਂ ਹੈ, ਕਿਉਂਕਿ ਆਪਾਂ ਪਰਮਾਨੰਦ ਦੇ ਵਿੱਚ ਲੀਨ ਹੋ ਜਾਂਦੇ ਹਾਂ। ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸਰਨੀ ਪਿਆ। ਆਪਾਂ ਕਹਿ ਹੀ ਦਿੰਦੇ ਹਾਂ ਕਿ ਉਹ ਤੇ ਰੱਬ ਦੀ ਬੜੀ ਦਇਆ, ਉਹਦੇ ਕੋਲ ਬੜੇ ਪੈਸੇ ਆ। ਉਹ ਬਈ ਜਿਹੜਾ ਦਲਦਲ ਦੇ ਵਿੱਚ ਹੋਰ ਫਸੀ ਜਾਂਦਾ, ਉਹਨੂੰ ਆਪਾਂ ਦਇਆ ਕਿੱਦਾਂ ਕਹਿ ਸਕਦੇ ਹਾਂ? ਉਹ ਦਇਆ ਤਾਂ ਤਾਂ ਹੈ ਨਾ ਜੇ ਉਹਦੇ ਕੋਲ ਗਿਆਨ ਪ੍ਰਕਾਸ਼, ਗੁਰੂ ਗਿਆਨ ਹੋਵੇ ਤੇ ਉਹ ਸੱਚ ਨੂੰ ਪਛਾਣ ਸਕਦਾ ਹੋਵੇ, ਸਤਨਾਮ ਦਾ ਜਾਪ ਕਰਦਾ ਹੋਵੇ, ਕਰਤਾ ਪੁਰਖ ਨੂੰ ਪਛਾਣਦਾ ਹੋਵੇ, ਤੇ ਤਾਂ ਦਇਆ ਕਹਿ ਸਕਦੇ ਹਾਂ। ਜਿਸ ਤੇ ਪ੍ਰਭੂ ਦੀ ਦਇਆ ਹੁੰਦੀ ਹੈ ਨਾ, ਉਹਨੂੰ ਪਤਾ ਲੱਗਦਾ ਵੀ ਮਾਇਆ ਛਣ ਭੰਗੁਰ ਹੈ, ਮੈਂ ਰੱਬ ਨਾਲ ਯਾਦ ਆਪਣੀ ਸਾਂਝ ਪਾਵਾਂ। ਨਾਨਕ ਤਿਨ ਜਨ ਸਰਨੀ ਪਿਆ। ਤੇ ਉਹਨਾਂ ਦੀ ਜਦੋਂ ਆਪਾਂ ਸ਼ਰਨ ਚ ਜਾਂਦੇ ਹਾਂ ਨਾ, ਤਾਂ ਆਪਣਾ ਵੀ ਪ੍ਰਭੂ ਪਰਮੇਸ਼ਵਰ ਨਾਲ ਧਿਆਨ ਜੁੜਦਾ ਹੈ, ਆਪਣਾ ਵੀ ਮਨ, ਆਪਣਾ ਵੀ ਨਿਸਤਾਰਾ ਉਹਨਾਂ ਦੇ ਨਾਲ ਹੋ ਜਾਂਦਾ। ਨਾਨਕ ਤਿਨ ਜਨ ਸਰਨੀ ਪਿਆ। ਤੇ ਉਹਨਾਂ ਦੀ ਸ਼ਰਨ ਦੇ ਵਿੱਚ ਆਪਣਾ ਸਾਰਿਆਂ ਦਾ ਵੀ ਕਲਿਆਣ ਹੁੰਦਾ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਸ਼ਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।